ਇਸ ਵਕਤ ਦੀ ਲਾਈਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ Beas Pind ਤੋਂ, ਸ਼ਮਸ਼ਾਨ ਘਾਟ ਵਿਖੇ ਮੌਜੂਦ ਆ ਸਰਦਾਰ ਫੌਜਾ ਸਿੰਘ ਹੋਰਾਂ ਦਾ ਇਸ ਵਕਤ ਜਿਹੜਾ ਹੈ ਕਿ ਉਹ ਅੰਤਿਮ ਸੰਸਕਾਰ ਜਿਹੜਾ ਹੈ ਕਿ ਉਹ ਲਗਭਗ ਜਿਹੜਾ ਹੈ ਕਿ ਉਹ ਹੁਣ ਕੁਝ ਹੀ ਸਮੇਂ ਦੇ ਵਿੱਚ ਕਰ ਦਿੱਤਾ ਜਾਏਗਾ। ਤਸਵੀਰ ਇਸ ਵਕਤ ਤੁਹਾਨੂੰ ਦਿਖਾ ਰਹੇ ਹਾਂ ਸ਼ਮਸ਼ਾਨ ਘਾਟ ਤੋਂ ਸਿੱਧੀ। ਪੰਜਾਬ ਗਵਰਨਰ ਚੰਦ ਕਟਾਰੀਆ, ਨਾਲ ਉਹਨਾਂ ਦੇ aam aadmi party ਦੇ ਨਕੋਦਰ ਤੋਂ ਐਮਐਲਏ, ਡਿਪਟੀ ਕਮਿਸ਼ਨਰ ਮਹਿੰਦਰ ਭਗਤ, ਕੈਬਨਿਟ ਮੰਤਰੀ, ਤਮਾਮ ਸਰਕਾਰੀ ਦਰਬਾਰੇ ਵਜ਼ੀਰ ਇਸ ਵਕਤ ਪਹੁੰਚੇ ਹੋਏ ਨੇ। ਸੁਖਵਿੰਦਰ ਕੋਟਲੀ ਇਸ ਵਕਤ ਮੌਜੂਦ ਨੇ, ਦਲਜੀਤ ਸਿੰਘ ਚੀਮਾ ਮੌਜੂਦ ਨੇ, ਰਾਣਾ ਗੁਰਜੀਤ ਸਿੰਘ ਮੌਜੂਦ ਨੇ, ਇਸ ਵਕਤ ਪ੍ਰਗਟ ਸਿੰਘ ਮੌਜੂਦ ਨੇ, ਲਾਡੀ ਸ਼ੇਰੋਵਾਲੀਆ ਮੌਜੂਦ ਨੇ। ਇਸ ਤੋਂ ਇਲਾਵਾ ਹੁਣ ਉਹ ਹਸਤੀਆਂ ਜਿਨ੍ਹਾਂ ਨੇ ਕਦੀ ਫੌਜਾ ਸਿੰਘ ਹੋਰਾਂ ਨੂੰ ਜਿਹੜਾ ਹੈ ਕਿ ਉਹ ਨਮਸਕਾਰ ਵੀ ਨਹੀਂ ਕੀਤਾ, ਹਾਲਾਂਕਿ ਮਨ ਦੇ ਵਿੱਚ ਜੋ ਸਨਮਾਨ ਸੀਗਾ ਉਹਨਾਂ ਦੇ ਪ੍ਰਤੀ ਉਹ ਹਮੇਸ਼ਾ ਜ਼ਿੰਦਾ ਰਿਹਾ, ਕਿਉਂਕਿ ਫੌਜਾ ਸਿੰਘ ਆਪਣੇ ਆਪ ਦੇ ਵਿੱਚ ਕਿਰਦਾਰ ਹੀ ਇਹੋ ਜਿਹਾ ਸੀ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਇਸ ਵਕਤ ਜਿਹੜਾ ਹੈ ਕਿ ਉਹ Beas Pind ਦੇ ਸ਼ਮਸ਼ਾਨ ਘਾਟ ਵਿਖੇ ਪਹੁੰਚ ਚੁੱਕੇ ਨੇ। ਇੱਕ ਸ਼ਰਧਾਂਜਲੀ ਦੇਣ ਵਜੋਂ ਜਿਹੜਾ ਕਿ ਸਰਦਾਰ ਭਗਵੰਤ ਸਿੰਘ ਮਾਨ ਹੋਰੀ, ਮੁੱਖ ਮੰਤਰੀ ਪੰਜਾਬ, ਇਸ ਵਕਤ ਜਿਹੜਾ ਹੈ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾਓਗੇ ਕਿ ਤਸਵੀਰਾਂ ਤੁਹਾਡੇ ਨਾਲ ਇਸ ਵਕਤ ਅਸੀਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ Beas Pind ਤੋਂ।
ਯਾਰ, ਏਦਾਂ ਜਾਣਗੇ ਤਾਂ ਫੇਰ ਕੀ ਗੱਲ।
ਭਾਜੀ, ਇਸ ਵਕਤ ਮੁੱਖ ਮੰਤਰੀ ਪੰਜਾਬ ਇਸ ਵਕਤ ਜਿਹੜੇ ਨੇ ਕਿ ਉਹ ਇੱਥੇ ਪਹੁੰਚੇ ਹੋਏ ਨੇ।
ਭਾਜੀ, ਥੋੜਾ ਤਾਂ ਕਰਾ ਦਿਓ ਯਾਰ, ਸਾਈਡ ਤੇ ਕਰਾਓ ਸਾਰੇ।
ਫੌਜਾ ਸਿੰਘ ਹੋਰਾਂ ਨੂੰ ਇੱਕ ਸ਼ਰਧਾਂਜਲੀ ਦੇਣ ਵਜੋਂ ਜਿਹੜਾ ਹੈ ਕਿ ਉੱਥੇ ਭਗਵੰਤ ਸਿੰਘ ਮਾਨ ਹੋਰੀ ਇਸ ਵਕਤ ਪਹੁੰਚੇ ਹੋਏ ਨੇ, ਕਿਉਂਕਿ ਫੌਜਾ ਸਿੰਘ ਇੱਕ ਇਹੋ ਜਿਹੀ ਸ਼ਖਸੀਅਤ, ਫੌਜਾ ਸਿੰਘ ਇਹੋ ਜਿਹਾ ਇੱਕ ਕਿਰਦਾਰ ਜੋ ਆਪਣੇ ਆਪ ਦੇ ਵਿੱਚ ਹੀ ਇੱਕ ਮੁਕਾਮ ਵੀ ਸੀ।
ਭਾਜੀ, ਸਾਈਡ ਸਾਈਡ ਸਰ, ਸਾਈਡ। ਯਾਰ, ਇਨਕੇ ਪਰੇ ਹੋ ਜਾਓ ਯਾਰ। ਭਾਈ, ਸਾਈਡ ਹੋ ਜਾਓ ਯਾਰ, ਪਲੀਜ਼ ਸਾਈਡ ਹੋ ਜਾਓ, ਪਰੇ ਸਾਈਡ ਹੋ ਜਾਓ।
ਕਈ ਜਿਹੜੇ ਕਿ ਉਹ ਬ੍ਰਾਂਡ ਬ੍ਰਾਂਡ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਹੋਰੀ ਜਿਹਨੂੰ ਅੱਜ ਨਮਸਕਾਰ ਕਰਨ ਪਹੁੰਚੇ ਹੋਏ ਨੇ। ਜ਼ਰੂਰ ਜਿਹੜਾ ਕਿ ਜਿੱਦਣ ਉਹਨਾਂ ਦਾ ਸੜਕ ਹਾਦਸੇ ਦੇ ਵਿੱਚ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਜਿਹੜੀਆਂ ਕਿ ਸਾਰੀਆਂ ਨਮ ਅੱਖਾਂ ਨਮ ਸੀਗੀਆਂ। ਹਾਲਾਂਕਿ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਟਵੀਟ ਆਇਆ, ਅੱਜ ਪ੍ਰਧਾਨ ਮੰਤਰੀ ਆਫਿਸ ਤੋਂ ਨਰਿੰਦਰ ਮੋਦੀ ਹੋਰਾਂ ਦੀ ਜਿਹੜੇ ਕਿ ਦਫ਼ਤਰੋਂ ਵੀ ਜਿਹੜਾ ਕਿ ਅੱਜ ਫੌਜਾ ਸਿੰਘ ਨੂੰ ਇੱਕ ਮਿੱਠੀ ਜਿਹੜੀ ਹੈ ਕਿ ਉਹ ਯਾਦਗਾਰ ਸ਼ਰਧਾਂਜਲੀ ਜਿਹੜੀ ਹੈ ਕਿ ਉਹ ਇੱਕ ਪੱਤਰ ਰਾਹੀਂ ਜਿਹੜੀ ਹੈ ਕਿ ਉਹ ਭੇਜੀ ਗਈ। ਪਰਿਵਾਰ ਦੇ ਕਰੀਬੀ ਇਸ ਵਕਤ ਜਿਹੜੀਆਂ ਨੇ ਕਿ ਉਹ ਹੁਣ ਅੰਤਿਮ ਜਿਹੜੀ ਵਿਦਾਈ ਦੀਆਂ ਰਸਮਾਂ ਹੁੰਦੀਆਂ ਨੇ ਉਹਨਾਂ ਨੂੰ ਪੂਰਾ ਕਰਦੇ ਹੋਏ, ਪਰ ਅੱਜ ਦੀ ਇਹ ਤਸਵੀਰ ਝੰਜੋੜ ਕੇ ਜ਼ਰੂਰ ਰੱਖ ਦੇਣ ਵਾਲੀ ਹੈ, ਕਿਉਂਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਸਰਦਾਰ ਫੌਜਾ ਸਿੰਘ ਦੇ ਰੂਪ 'ਚ। ਇਸ ਵਕਤ ਤੁਸੀਂ ਉਹਨਾਂ ਦੀ ਤਸਵੀਰ, ਇਸ ਵਕਤ ਉਹਨਾਂ ਦੇ ਅੰਤਿਮ ਤੁਸੀਂ ਦਰਸ਼ਨ ਤੁਸੀਂ ਜਿਹੜਾ ਹੈ ਕਿ ਇਸ ਵਕਤ ਕਰ ਪਾਓਗੇ। ਗਲੇ ਦੇ ਵਿੱਚ ਜਿਹੜੀ ਹੈ ਕਿ ਉਹਨਾਂ ਦੀ ਮਾਲਾ, ਸਿਰ ਤੇ ਦਸਤਾਰ ਸਜਾਈ ਹੋਈ ਕਾਲੇ ਰੰਗ ਦੀ, ਉਹ ਰੂਹਾਨੀ ਚਿਹਰਾ ਲੇਕਿਨ ਪਰਿਵਾਰ ਦਾ ਇਹ ਕਹਿਣਾ ਹੈ ਕਿ ਬੇਹੱਦ ਬੇਹੱਦ ਜਿਹੜਾ ਕਿ ਉਹ ਬੇਹੱਦ ਜਿਹੜਾ ਕਿ ਉਹ ਵੱਡਾ ਇੱਕ ਦੁੱਖ ਹੈ, ਜਿਸ ਤਰੀਕੇ ਦੇ ਨਾਲ ਸਰਦਾਰ FaujaSingh ਨੇ ਅੱਜ ਅਲਵਿਦਾ ਕਹੀ ਹੈ ਇਸ ਸੰਸਾਰ ਨੂੰ, ਇਸ ਫਾਨੀ ਸੰਸਾਰ ਨੂੰ। ਉਹ ਨਹੀਂ ਜਿਹੜੀ ਹੈ ਕਿ ਇਸ ਤਰੀਕੇ ਨਾਲ ਦੇਣੀ ਚਾਹੀਦੀ ਸੀ, ਕਿਉਂਕਿ ਬਹੁਤ ਵੱਡਾ ਇੱਕ ਕੱਦ ਸੀਗਾ। ਜਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਸਾਰੀਆਂ ਉਪਲਬਧੀਆਂ ਸੀਗੀਆਂ, ਉਹ ਕਦੇ ਵੀ ਭੁਲਾਇਆ ਨਹੀਂ ਭੁਲਾਈਆਂ ਜਾ ਸਕਦੀਆਂ, ਕਿਉਂਕਿ ਅਸੀਂ ਹਮੇਸ਼ਾ ਜਿਹੜਾ ਹੈ ਕਿ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਯਾਦ ਕਰਦੇ ਰਵਾਂਗੇ। ਪਰ ਸਾਡੀ ਇਹ ਇੱਕ ਦਿਲੀ ਜਿਹੜੀ ਹੈ ਕਿ ਉਹ ਇੱਛਾ ਵੀ ਇਹੀ ਸੀ ਕਿ ਸਰਦਾਰ FaujaSingh ਜੀ ਤੰਦਰੁਸਤ ਹੁੰਦਿਆਂ ਹੀ ਜਿਹੜਾ ਹੈ ਕਿ ਉਹ ਹੋ ਕੇ ਇਸ ਦੁਨੀਆ ਨੂੰ ਜਿਹੜਾ ਕਿ ਅਲਵਿਦਾ ਕਹਿਣ। ਪਰ ਇਹ ਜਿਹੜਾ ਇੱਕ ਹਾਦਸਾ ਹੋਇਆ, ਮੰਦਭਾਗਾ ਜਿਹੜਾ ਕਿ ਉਹ ਹਾਦਸਾ ਹੋਇਆ, ਇਹਦੀ ਅਸੀਂ ਕਦੀ ਵੀ ਜਿਹੜੀ ਹੈ ਕਿ ਕਲਪਨਾ ਨਹੀਂ ਕੀਤੀ ਸੀਗੀ, ਜਿਹੜੀ ਕਦੀ ਵੀ ਇੱਥੇ ਉਹਨਾਂ ਦੀ ਜਿਹੜੀ ਹੈ ਕਿ ਅਸੀਂ ਆਸ ਨਹੀਂ ਲਗਾਈ ਸੀ, ਆਸ ਨਹੀਂ ਕੀਤੀ ਸੀਗੀ। ਜਿਸ ਤੋਂ ਬਾਅਦ ਜਿਹੜਾ ਕਿ ਪੰਜਾਬ ਜੇ ਪੰਜਾਬ ਖਾਸ ਤੌਰ ਤੇ ਪਰਿਵਾਰ ਜਿਹੜੇ ਉਹਨਾਂ ਦੇ ਚਾਹਣ ਵਾਲੇ, ਉਹ ਜਿਹੜੇ ਨੇ ਕਿ ਉਹ ਇਸ ਵਕਤ ਗਮਗੀਨ ਹੋਏ ਨੇ। ਭਰੇ ਮਨ ਦੇ ਨਾਲ ਹਰੇਕ ਉਸ ਵਿਅਕਤੀ ਨੇ, ਚਾਹੇ ਉਹ ਸੋਸ਼ਲ ਮੀਡੀਆ ਹੋਵੇ, ਇੰਟਰਨੈਟ ਹੋਵੇ, ਹਰੇਕ ਥਾਂ ਦੇ ਉੱਤੇ ਜਿਹੜੀ ਹੈ ਕਿ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਵਾਹ ਬਾਪੂ FaujaSingh, ਤੇਰੇ ਵਰਗਾ ਹੋਰ ਨਹੀਂ ਕੋਈ ਜੰਮਣਾ। ਹੀਰਾ ਸੀਗਾ ਬਾਪੂ FaujaSingh, ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਇੱਕ ਖਿਤਾਬ, ਇੱਕ ਨਾਮ, ਇੱਕ ਬ੍ਰਾਂਡ। ਪਰ ਜਿਸ ਥਾਂ ਤੇ ਸੀਐਮ ਸਾਹਿਬ ਹੋਰਾਂ ਦਾ ਜਿਹੜਾ ਹੈ ਕਿ ਜਿਸ ਤਰੀਕੇ ਦੇ ਨਾਲ ਦੇਹਾਂਤ ਹੋਇਆ ਵੈ, ਜੋ ਸੜਕ ਹਾਦਸੇ ਦੇ ਵਿੱਚ ਜਿਹੜੀ ਹੈ ਕਿ ਉਹਨਾਂ ਦੀ ਜਾਨ ਗਈ ਹੈ, ਉਹਦਾ ਸਾਨੂੰ ਬੇਹੱਦ ਜਿਹੜਾ ਹੈ ਕਿ ਉਹ ਇੱਕ ਵੱਡਾ ਦੁੱਖ ਹੈ।
ਸਰ ਇਧਰ ਇਧਰ ਸਰ।
ਇਸ ਵਕਤ ਪੰਜਾਬ ਗਵਰਨਰ ਭਗਵੰਤ ਮਾਨ ਹੋਰੀ ਇਸ ਵਕਤ ਇੱਥੇ ਮੌਜੂਦ ਨੇ।
ਫਰੇਮ ਤਾਂ ਦੇ ਦਿਓ।
ਇਸ ਵਕਤ ਭਗਵੰਤ ਮਾਨ ਹੋਰੀ
आप बोलो ना, आप आके आए इधर।
ਥੋੜਾ ਜਿਹਾ ਪਿੱਛੇ ਹੋ ਜਾ ਯਾਰ, ਆਪ ਥੋੜਾ ਜਿਹਾ ਪਿੱਛੇ, ਥੋੜਾ ਜਿਹਾ ਪਿੱਛੇ। ਇੱਕ ਤੇ ਸ਼ੂਟ ਕਰਦਾ ਨਾ ਵੀਰੇ ਯਾਰ, ਤੁਸੀਂ ਤੇ ਦੋ ਦੋ ਹੱਥ ਫੜ ਕੇ ਖੜਾ ਹੋਇਆ। ਇਸ ਵਕਤ ਜਿਹੜੇ ਨੇ, ਗੱਲ ਸੁਣ ਯਾਰ, ਬਾਅਦ ਚ ਕਰਦਾ ਮੈਂ ਤੇਰੇ ਨਾਲ ਗੱਲ। ਤੇ ਇਸ ਵਕਤ ਜਿਹੜਾ ਹੈ ਕਿ ਮੁੱਖ ਮੰਤਰੀ ਪੰਜਾਬ ਜਿਹੜਾ ਨੇ ਕਿ ਉਹ ਇੱਥੇ ਪਹੁੰਚ ਉਹਦੇ ਵਾਸਤੇ ਕਰਨਾ ਠੇਕਾ ਨਹੀਂ ਲਿਆ ਮੈਂ ਤੇਰਾ। ਵਕਤ ਜਿਹੜਾ ਮੁੱਖ ਮੰਤਰੀ ਪੰਜਾਬ ਇਸ ਵਕਤ ਇੱਥੇ ਪਹੁੰਚੇ ਹੋਏ ਨੇ ਸ਼ਮਸ਼ਾਨ ਘਾਟ ਪਿੰਡ ਬਿਆਸ ਵਿਖੇ। ਇਸ ਵਕਤ ਜਿਹੜਾ ਹੈ ਕਿ ਉਹ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ।
ਸ਼ਰਧਾਂਜਲੀ ਜਿਹੜੀ ਹੈ ਕਿ ਉਹ
ਖੜੇ ਰਹੋ, ਖੜੇ ਰਹੋ।
ਪਰਿਵਾਰ ਸਮਾਜ ਵੱਲੋਂ ਜਿਹੜਾ ਹੈ ਕਿ ਉਹ ਦਿੱਤੀ ਜਾ ਰਹੀ ਹੈ। ਸੀਐਮ ਪੰਜਾਬ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਇਸ ਵਕਤ ਪਰਿਵਾਰਕ ਸਦੱਸਿਆ ਜਿਹੜੇ ਨੇ ਕਿ ਉਹ ਇਸ ਵਕਤ ਮਿਲਦੇ ਪਏ ਨੇ। ਦੁੱਖ ਸਾਂਝਾ ਜਿਹੜਾ ਹੈ ਕਿ ਇਸ ਵਕਤ ਸੀਐਮ ਪੰਜਾਬ ਵੱਲੋਂ ਕੀਤਾ ਜਾ ਰਿਹਾ ਹੈ। FaujaSingh ਹੋਰੀ ਇਹੋ ਜਿਹੀ ਸ਼ਖਸੀਅਤ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਸਮੁੱਚੇ ਪੰਜਾਬ ਨੂੰ ਹੀ, ਸਮੁੱਚੇ ਹਿੰਦੁਸਤਾਨ ਨੂੰ ਹੀ ਹੀ ਨਹੀਂ ਬਲਕਿ ਪੂਰੇ ਦੁਨੀਆ ਵਿਸ਼ਵ ਦੇ ਵਿੱਚ ਇੱਕ ਇਹੋ ਜਿਹਾ ਨਾਮ ਸਰਦਾਰ ਫੌਜਾ ਸਿੰਘ ਹੋਰਾਂ ਦਾ।
ਮੇਰੇ ਉਧਰਲੀ
ਪਰ ਪਰਿਵਾਰ ਇਹ ਗੱਲ ਆਖਦਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਸਰਦਾਰ ਫੌਜਾ ਸਿੰਘ ਹੋਰਾਂ ਨੂੰ ਇੱਕ ਇਹੋ ਜਿਹੀ ਸ਼ਰਧਾਂਜਲੀ ਦਿੱਤੀ ਜਾਵੇ ਕਿ ਆਉਣ ਵਾਲੀਆਂ ਸਦੀਆਂ, ਆਉਣ ਵਾਲੇ ਜਿਹੜੀਆਂ ਪੀੜ੍ਹੀਆਂ ਨੇ, ਉਹ ਫੌਜਾ ਸਿੰਘ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਕਿ ਯਾਦ ਰੱਖਣ, ਜਿਸ ਕਰਕੇ ਜਿਹੜਾ ਹੈ ਕਿ ਉਹ ਹਮੇਸ਼ਾ ਹੀ ਜਿਹੜਾ ਹੈ ਕਿ ਉਹ ਜ਼ਿੰਦਾ ਰਹਿਣ, ਕਿਉਂਕਿ ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਪਾਇਆ, ਜਿਸ ਤਰੀਕੇ ਦੇ ਨਾਲ ਉਹ ਜਿਸ ਮੁਕਾਮ ਤੇ ਪਹੁੰਚੇ ਨੇ, ਉਹ ਆਪਣੇ ਆਪ ਦੇ ਵਿੱਚ ਕਾਬਿਲੇ ਤਾਰੀਫ ਵੀ ਹੈ।
ਸਾਈਡ ਹੋ ਜਾਓ ਪਲੀਜ਼।
ਆਪਣੇ ਆਪ ਦੇ ਵਿੱਚ ਜਿਹੜਾ ਕਿ ਉਹ ਇਹੋ ਜਿਹੇ ਰਿਕਾਰਡ ਵੀ ਨੇ ਕਿ ਜਿਹੜੇ ਕਿ ਕਦੀ ਵੀ ਜਿਹੜੇ ਕਿ ਉਹ ਪੂਰੇ ਨਹੀਂ ਕੀਤੇ ਜਾ ਸਕਦੇ, ਕਿਉਂਕਿ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਦੌੜਨਾ ਸ਼ੁਰੂ ਕਰਨਾ, ਵਿਦੇਸ਼ ਦੀ ਧਰਤੀ ਤੇ ਜਾ ਕੇ ਇਹੋ ਜਿਹਾ ਇੱਕ ਮੁਕਾਮ ਹਾਸਿਲ ਕਰਨਾ ਕਿ ਜਿਸ ਤੋਂ ਬਾਅਦ ਜਿਹੜਾ ਹੈ ਕਿ ਕਦੀ ਵੀ ਜਿਹੜਾ ਹੈ ਕਿ
ਭਾਜੀ, ਮਾੜਾ ਸਾਈਡ ਹੋ ਜਾਓ ਪਲੀਜ਼। ਸਾਈਡ ਹੋ ਯਾਰ। ਹੈਲੋ ਬ੍ਰਦਰ, ਥੋੜਾ ਪਿੱਛੇ ਹੋਇਆ ਯਾਰ, ਸਾਨੂੰ ਹੀ ਕਰ ਲੈਂਦੇ।
ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ ਨਾਮ ਕਮਾਉਣਾ, ਫਿਰ ਜਿਹੜੀ ਮਿਸਾਲ ਹੈ ਓਲੰਪਿਕਸ ਦੀ, ਉਹਨੂੰ ਹੱਥ 'ਚ ਫੜ ਕੇ ਦਸਤਾਰਧਾਰੀ ਸਿੱਖ, ਇੱਕ ਦਾੜਾ ਪ੍ਰਕਾਸ਼ ਜਿਨ੍ਹਾਂ ਨੇ ਕੀਤਾ ਸੰਪੂਰਨ ਸਿੱਖੀ ਸਰੂਪ ਦੇ ਵਿੱਚ ਜਿਹੜਾ ਹੈ ਕਿ FaujaSingh ਹੋਰੀ
ਠੀਕ ਹੈ।
ਉੱਥੇ
ਹੈਲੋ ਭਾਈ ਸਾਹਿਬ।
ਮਸ਼ਾਲ ਲੈ ਕੇ ਪੁੱਜੇ ਤੇ ਪੂਰੇ ਵਿਸ਼ਵ ਨੇ ਜਿਹੜਾ ਹੈ ਕਿ ਉਹਨਾਂ ਦਾ ਜਲਵਾ ਦੇਖਿਆ। ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਫੌਜਾ ਸਿੰਘ ਹੋਰਾਂ ਦੇ ਬਾਰੇ ਜਦੋਂ ਲੋਕਾਂ ਨੇ ਪੜ੍ਹਿਆ ਤੇ ਆਪਣੇ ਆਪ ਦੇ ਵਿੱਚ ਹੀ ਫੌਜਾ ਸਿੰਘ ਇੱਕ ਮੁਕਾਮ, ਇੱਕ ਖਿਤਾਬ, ਇੱਕ ਬ੍ਰਾਂਡ ਜਿਹੜੇ ਨੇ ਕਿ ਉਹ ਸਾਬਿਤ ਹੋਏ। ਇਸ ਵਕਤ ਦੀ ਜਿਹੜੀ ਹੈ ਕਿ ਉਹ ਤਸਵੀਰ ਤੁਹਾਨੂੰ ਸਾਰੇ ਸ਼ਮਸ਼ਾਨ ਘਾਟ ਦੀ ਦਿਖਾਵਾਂਗੇ ਕਿ ਪੂਰੇ ਪਿੰਡ ਵਾਸੀਆਂ ਵੱਲੋਂ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਨਮਸਕਾਰ ਕੀਤੀ ਜਾ ਰਹੀ ਹੈ, ਅੰਤਿਮ ਦਰਸ਼ਨਾਂ ਲਈ ਜਿਹੜਾ ਹੈ ਕਿ ਉਹ ਇੱਥੇ ਪਹੁੰਚਿਆ ਗਿਆ ਹੈ ਜਲੰਧਰ ਦੇ Beas Pind ਦੇ ਸ਼ਮਸ਼ਾਨ ਘਾਟ ਵਿਖੇ। ਇਸ ਵਕਤ ਜਿਹੜਾ ਹੈ ਕਿ ਉਹ ਹੁਣ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤਾ ਜਾਏਗਾ। ਅਰਦਾਸ ਉਪਰੰਤ ਮੁੱਖ ਮੰਤਰੀ ਪੰਜਾਬ ਇਸ ਵਕਤ ਪੰਜਾਬ ਗਵਰਨਰ ਗੁਲਾਬ ਚੰਦ ਕਟਾਰੀਆ ਹੋਰਾਂ ਦੇ ਨਾਲ ਵਿਚਾਰ ਵਿਮਰਸ਼ ਕਰ ਰਹੇ ਨੇ। ਗੁਲਾਬ ਚੰਦ ਕਟਾਰੀਆ ਹੋਰਾਂ ਨੇ ਵੀ ਆਪਣੀ ਫੌਜਾ ਸਿੰਘ ਹੋਰਾਂ ਨਾਲ ਯਾਦ ਸਾਂਝੀ ਕਰਦੇ ਹੋਏ ਇੰਨੀ ਗੱਲ ਆਖੀ ਕਿ ਫੌਜਾ ਸਿੰਘ ਆਪਣੇ ਆਪ ਦੇ ਵਿੱਚ ਮੁਕਾਮ ਦਸੰਬਰ ਦੇ ਵਿੱਚ ਜਦੋਂ ਨਸ਼ਾ ਮੁਕਤ ਪੰਜਾਬ ਦੀ ਸ਼ੁਰੂ ਕੀਤੀ ਗਈ ਗਵਰਨਰ ਪੰਜਾਬ ਵੱਲੋਂ, ਤੇ ਖੁਸ਼ਵੰਤ ਸਿੰਘ ਬਹੁਤ ਅਹਿਮ ਕਿਰਦਾਰ, ਜਿਨ੍ਹਾਂ ਨੇ ਫੌਜਾ ਸਿੰਘ ਦੇ ਬਾਰੇ ਪੂਰੇ ਵਿਸ਼ਵ ਨੂੰ ਤੇ ਇੱਕ ਜਿਹੜਾ ਨਾਮ ਟਰਮੀਨੇਟ ਟੋਰਨੈਡੋ ਖੁਸ਼ਵੰਤ ਸਿੰਘ ਹੋਰਾਂ ਨੇ ਦਿੱਤਾ। ਅੱਜ ਜਦੋਂ ਮੈਨੂੰ ਸਵੇਰੇ ਉਹ ਮਿਲੇ ਤੇ ਉਹਨਾਂ ਨੇ ਗੱਲ ਆਖੀ ਕਿ ਫੌਜਾ ਸਿੰਘ ਮੇਰਾ ਜਿਹੜਾ ਉਹ ਬਹੁਤ ਚੰਗਾ ਦੋਸਤ ਸੀ। ਸੰਨ ਦੋ ਹਜ਼ਾਰ ਪੰਜ ਦੇ ਵਿੱਚ ਜਦੋਂ ਮੈਂ ਉਹਨੂੰ ਮਿਲਿਆ, ਉਸ ਤੋਂ ਬਾਅਦ ਉਹਨਾਂ ਦੀ ਜੀਵਨੀ ਬਾਰੇ ਜਿਹੜਾ ਕਿ ਮੈਨੂੰ ਜਾਣਨ ਦਾ ਮੌਕਾ ਮਿਲਿਆ, ਪਰ ਮੈਂ ਜੋ ਮਹਿਸੂਸ ਕੀਤਾ, ਜੋ ਮੈਂ ਸਮਝਿਆ, ਉਹ ਆਪਣੇ ਆਪ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਸਨ ਕਿ ਨਾ ਕੋਈ ਹਉਮੈ, ਨਾ ਕੋਈ ਲਾਲਚ, ਨਾ ਹੀ ਕਿਸੇ ਪ੍ਰਕਾਰ ਦਾ ਕੋਈ ਹੰਕਾਰ। ਇਹ ਫੌਜਾ ਸਿੰਘ ਦੀ ਪਛਾਣ ਸੀਗੀ। ਫੌਜਾ ਸਿੰਘ ਦੀ ਕੋਈ ਜਿਹੜੀ ਹੈ ਕਿ ਉਹ ਸੀਮਿਤ ਹੋਣ ਦੀ ਕੋਈ ਦਾਇਰਾ ਨਹੀਂ ਸੀਗਾ, ਨਾ ਹੀ ਸੀਮਿਤ ਹੋਣ ਦੀ ਕੋਈ ਲਾਈਨ ਸੀਗੀ। ਫੌਜਾ ਸਿੰਘ ਬੇਮਿਬਾ ਬੇਮਿਸਾਲ ਸੀਗਾ। ਫੌਜਾ ਸਿੰਘ ਕਦੇ ਨਾ ਰੁਕਣ ਵਾਲਾ ਉਹ ਸ਼ਖਸ ਸੀਗਾ ਕਿ ਜੋ ਹਮੇਸ਼ਾ ਤੁਰਦਾ ਗਿਆ, ਜਿਸ ਨੇ ਅਨੇਕ ਮੁਕਾਮ ਹਾਸਿਲ ਕੀਤੇ ਤੇ ਅੱਜ ਉਸ ਦਾ ਉਹ ਕਿਰਦਾਰ ਹੀ ਹੈ ਜੋ ਇਸ ਵਕਤ ਤੁਸੀਂ ਤਸਵੀਰਾਂ ਰਾਹੀਂ ਵੇਖ ਪਾ ਰਹੇ ਹੋ। ਸੀਐਮ ਪੰਜਾਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਮੈਂ ਕਹਿੰਦਾ ਦੁਨੀਆ ਦਾ ਕਹਿੰਦੇ ਐਸਾ ਕੋਈ ਮੀਡੀਆ ਦਾਇਰਾ ਨਹੀਂ, ਨੈਸ਼ਨਲ ਹੋਵੇ, ਇੰਟਰਨੈਸ਼ਨਲ ਹੋਵੇ, ਜਿੰਨੇ ਫੌਜਾ ਸਿੰਘ ਹੋਰਾਂ ਨੂੰ ਜਿਹੜੀ ਹੈ ਕਿ ਉਹ ਨਿੱਘੀ ਸ਼ਰਧਾਂਜਲੀ ਜਿਹੜੀ ਹੈ ਕਿ ਉਹ ਨਹੀਂ ਦਿੱਤੀ। ਇਹ ਇਹੋ ਜਿਹਾ ਉਹਨਾਂ ਦਾ ਇੱਕ ਕਿਰਦਾਰ ਸੀ, ਇਹੋ ਜਿਹਾ ਉਹਨਾਂ ਦੀ ਇੱਕ ਸ਼ਖਸੀਅਤ ਸੀਗੀ ਜਿਹੜੀ ਸਰਦਾਰ ਫੌਜਾ ਸਿੰਘ ਨੂੰ ਹਮੇਸ਼ਾ ਹੀ ਉਹਨੇ ਜਿੰਦਾ ਰੱਖਿਆ। ਕਈ ਕਹਾਣੀਆਂ ਨੇ ਫੌਜਾ ਸਿੰਘ ਦੀਆਂ। ਇਸੇ ਤਰੀਕੇ ਦੇ ਨਾਲ ਹੀ ਪਰਿਵਾਰ ਵੀ ਇਹ ਗੱਲ ਆਖਦਾ ਹੈ ਕਿ ਜਦੋਂ ਅਸੀਂ ਉਹਨਾਂ ਦੇ ਸਭ ਤੋਂ ਛੋਟੇ ਨੂੰਹ ਪਮਜੀਤ ਕੌਰ ਦੇ ਨਾਲ ਗੱਲ ਕਰਦੇ ਪਏ ਤੇ ਉਹਨਾਂ ਨੇ ਗੱਲ ਆਖੀ ਕਿ ਫੌਜਾ ਸਿੰਘ ਅਕਸਰ ਇਹ ਗੱਲ ਕਹਿੰਦੇ ਸੀ ਕਿ ਮੈਂ ਨੰਬਰ ਵਨ ਆ, ਮੇਰੇ ਤੋਂ ਜਿਹੜਾ ਹੈ ਕਿ ਉਹ ਕੋਈ ਛੋਟਾ ਨਹੀਂ ਹੈਗਾ, ਮੈਂ ਸਭ ਤੋਂ ਜਿਹੜਾ ਕਿ ਅਵਲ ਆ, ਮੈਂ ਸਭ ਤੋਂ ਬੈਸਟ ਆ। ਇਹੀ ਉਹਨਾਂ ਦੀਆਂ ਜਿਹੜੀਆਂ ਨੇ ਕਿ ਉਹ ਕਾਮਯਾਬੀ ਦਾ ਰਾਜ਼ ਰਹੀਆਂ ਨੇ। ਤੇ ਦੂਸਰੇ ਪਾਸੇ ਉਹਨਾਂ ਦੇ ਭਾਂਜੇ ਪਰਮਜੀਤ ਇਹ ਗੱਲ ਆਖਦੇ ਨੇ ਕਿ ਫੌਜਾ ਸਿੰਘ ਨੂੰ ਫੌਜਾ ਫੌਜਾ ਸਿੰਘ ਜਿਹੜੇ ਨੇ ਕਿ ਉਹ ਇਹੋ ਜਿਹਾ ਆਪਣੇ ਆਪ ਦੇ ਵਿੱਚ ਕਿਰਦਾਰ, ਇਹੋ ਜਿਹਾ ਨਾਮ, ਜਿਸ ਥਾਂ ਤੇ ਉੱਤੇ ਅੱਜ ਫੌਜਾ ਸਿੰਘ ਪਹੁੰਚੇ ਨੇ, ਉਹਨਾਂ ਦੀ ਉਹ ਮਿਹਨਤ ਸੀ, ਉਹਨਾਂ ਦਾ ਆਪਣੇ ਆਪ ਦੇ ਵਿੱਚ ਕਿਰਦਾਰ ਸੀਗਾ ਜਿਹੜਾ ਕਿ ਉਹ ਇਸ ਵਕਤ ਆਪਣੀ ਮੁਕਾਮ ਤੇ ਪਹੁੰਚੇ ਨੇ, ਕਿਉਂਕਿ FaujaSingh ਜਿਹੜੀ ਹੈ ਕਿ ਉਹ ਇਹੋ ਜਿਹੀ ਇੱਕ ਸ਼ਖਸੀਅਤ ਰਹੀ ਹੈ ਕਿ ਜਿਹੜੀ ਆਪਣੇ ਆਪ ਦੇ ਵਿੱਚ ਹੀ ਜਿਹੜਾ ਕਿ ਉਹ ਬਹੁਤ ਹੀ ਜ਼ਬਰਦਸਤ ਅਵਸਥਾ ਵੀ ਉਹਨਾਂ ਦੀ, ਉਹਨਾਂ ਦਾ ਕਿਰਦਾਰ, ਕਿਉਂਕਿ FaujaSingh ਜਿਹੜੇ ਨੇ ਕਿ ਉਹ ਕਦੇ ਵੀ ਹਾਰ ਨਹੀਂ ਮੰਨਣ ਵਾਲੇ ਸੀਗੇ। ਹਾਲਾਂਕਿ ਕਈ ਕਹਾਣੀਆਂ ਐਸੀਆਂ, ਕਈ ਅਖਬਾਰ 'ਚ ਛਪੀਆਂ ਖਬਰਾਂ ਇਹੋ ਜਿਹੀਆਂ ਉਹਨਾਂ ਦੇ ਬਾਰੇ ਜਿਨ੍ਹਾਂ ਨੇ ਲਿਖਿਆ ਤੇ ਗੱਲ ਆਖੀ ਕਿ ਜਿਸ ਅਵਸਥਾ 'ਚ FaujaSingh ਨਿਕਲ ਕੇ ਆਏ, ਦੌੜ ਉਹਨਾਂ ਨੇ ਜਿਹੜੀ ਹੈ ਕਿ ਮੈਰਾਥਨ ਸ਼ੁਰੂ ਕੀਤੀ, ਕਈ ਕਈ ਘੰਟੇ ਜਿਹੜੇ ਨੇ ਕਿ ਉਹ ਪੈਦਲ, ਕਿ ਕਹਿੰਦੇ ਕਿ ਆਪਣਾ ਕਿ ਆਪਣੇ ਆਪ ਦੇ ਵਿੱਚ ਹੀ ਉਹ ਰਹਿੰਦੇ ਸਨ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਸਾਰੇ ਰਿਕਾਰਡ ਬਣਾਏ, ਆਪਣੇ ਆਪ ਦੇ ਵਿੱਚ ਜਿਹੜਾ ਹੈ ਕਿ ਉਹ ਕਾਬਿਲਿਆ ਤਾਰੀਫ ਜਿਹੜਾ ਉਹ ਸੀਗੇ। ਇਸ ਵਕਤ ਅੰਤਿਮ ਸੰਸਕਾਰ ਦੀਆਂ ਜਿਹੜੀਆਂ ਨੇ ਕਿ ਉਹ ਰਸਮਾਂ ਜਿਹੜੀਆਂ ਨੇ ਕਿ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਪਰਿਵਾਰਕ ਮੈਂਬਰ ਕੋਲ ਨੇ, ਪਰ FaujaSingh ਦੇ ਪਰਿਵਾਰ ਦੇ ਜਿਹੜੇ ਮੈਂਬਰ ਸਾਹਿਬ ਮੈਂਬਰ ਸਾਹਿਬਾਨ ਮੈਂਬਰ ਮੈਂਬਰ ਸਾਹਿਬਾਨ ਨੇ, ਜਿਹੜੇ
ਸਾਹਮਣੇ ਨਾ ਯਾਰ, ਕਿਤੇ ਨਹੀਂ ਜਾਂਦੇ ਯਾਰ, ਨਾ ਕਿਤੇ ਨਹੀਂ ਜਾਂਦੇ ਯਾਰ, ਤੁਸੀਂ ਆਉਂਦੇ ਨਹੀਂ ਯਾਰ। ਅੱਗੇ ਨਾ ਹੋ ਯਾਰ, ਪਲੀਜ਼।
ਮੈਂਬਰ ਸਾਹਿਬਾਨ ਮੈਂਬਰ ਸਾਹਿਬਾਨ ਨੇ
ਅੱਗੇ ਨਹੀਂ ਜਾ ਰਹੇ ਯਾਰ,
ਸ਼ੁਰੂ ਕਰੋ ਤੇ ਨਾਲ ਸ਼ੁਰੂ
ਦੇ ਵਿੱਚ ਬੜੇ ਗਮਗੀਨ ਨੇ, ਖਾਸ ਕਰਕੇ ਉਹਨਾਂ ਦੇ ਦੋਹਤੇ ਪੋਤੀਆਂ ਜੋ ਅੱਜ ਨਮ ਅੱਖਾਂ ਦੇ ਵਿੱਚ ਅੱਜ ਉਹਨਾਂ ਦੀ ਮ੍ਰਿਤਕ ਦੇਹ ਦੇ ਕੋਲ ਬੈਠ ਕੇ ਜਿਹੜਾ ਕਿ ਸਵੇਰ ਤੋਂ ਲੈ ਕੇ ਹੀ ਉਹ ਗਮਗੀਨ ਨੇ, ਅੱਖਾਂ 'ਚ ਅੱਥਰੂ ਨੇ, ਕਿਉਂਕਿ FaujaSingh ਇੱਕ ਦਾਦਾ, ਇੱਕ ਨਾਨਾ, ਇੱਕ ਪਿਤਾ, ਇੱਕ ਭਰਾ ਵੀ ਜਿਹੜੇ ਨੇ ਕਿ ਬਹੁਤ ਚੰਗੇ ਸਾਬਿਤ ਹੋਏ ਨੇ। ਪਰਿਵਾਰ ਦੇ ਵਿੱਚ ਅਕਸਰ ਜਿਹੜਾ ਕਿ ਉਹਨਾਂ ਦਾ ਮਜ਼ਾਕੀਆ ਜਿਹੜਾ ਕਿ ਉਹ ਸੁਭਾਅ ਪਰਿਵਾਰ ਦੇ ਹਰੇਕ ਉਸ ਮੈਂਬਰ ਨੂੰ, ਪਿੰਡ ਦੇ ਹਰ ਇੱਕ ਉਹ ਸ਼ਖਸ ਨੂੰ ਜਿਹੜਾ ਕਿ ਉਹਨਾਂ ਵੱਲ ਖਿੱਚਦਾ ਸੀ। ਇਹੋ ਜਿਹਾ ਕਿਰਦਾਰ ਜਿਹੜਾ ਕਿ ਸਰਦਾਰ FaujaSingh ਦਾ ਸੀਗਾ। ਇਸ ਵਕਤ ਦੀ ਤੁਹਾਨੂੰ ਲਾਈਵ ਤਸਵੀਰ ਜਿਹੜੀ ਹੈ ਕਿ ਜਲੰਧਰ ਦੇ Beas Pind, ਜੋ ਕਿ ਜੱਦੀ ਪਿੰਡ ਹੈ ਸਰਦਾਰ FaujaSingh ਹੋਰਾਂ ਦਾ, ਉੱਥੋਂ ਇਸ ਵਕਤ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਕਿ ਅਸੀਂ ਲਾਈਵ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਇਸ ਵਕਤ ਸਰਦਾਰ FaujaSingh ਹੋਰਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ
ਯਾਰ, ਫਰੰਟ ਤੋਂ ਸਭ ਫਰੰਟ ਤੋਂ ਸਾਈਡ ਕਰਾ ਦਿਓ ਪਲੀਜ਼।
ਮੁੱਖ ਮੰਤਰੀ ਪੰਜਾਬ ਇਸ ਵਕਤ
ਪਰਲੀ ਸਾਈਡ ਕਰ ਦਿਓ।
ਅੰਤਿਮ ਅਰਦਾਸ ਅਗਨ ਭੇਂਟ ਕਰਨ ਤੋਂ ਪਹਿਲਾਂ ਸਰਦਾਰ FaujaSingh ਜੀ ਨੂੰ ਸ਼ਰਧਾਂਜਲੀ ਵਜੋਂ ਇਸ ਵਕਤ
ਭਾਜੀ, ਆਹ ਸਾਈਡ ਖਾਲੀ ਕਰ ਦਿਓ ਪਲੀਜ਼।
ਦੇਣ ਪੁੱਜੇ ਨੇ।
ਭਾਜੀ, ਸਾਈਡ ਖਾਲੀ ਕਰ ਦਿਓ ਪਲੀਜ਼। ਸਾਹਮਣੇ ਸਾਈਡ ਕਰ ਦਿਓ ਪਲੀਜ਼।
ਭਾਜੀ, ਸਾਈਡ ਕਰ ਦਿਓ ਪਲੀਜ਼।
ਭਾਜੀ, ਸਾਈਡ ਹੋ ਜਾਓ।
ਸਲਾਮ ਸਲੂਟ ਕਰਦੇ ਹੋਏ ਸਰ ਮਾਨ ਸਾਹਿਬ, ਥੋੜਾ ਜਿਹਾ ਯਾਰ ਚਿਹਰਾ ਘੁਮਾਓ।
ਭਾਜੀ, ਸਾਈਡ।
ਗਵਰਨਰ ਸਾਹਿਬ ਇਸ ਵਕਤ ਨਾਲ,
ਭਾਜੀ, ਸਾਈਡ, ਭਾਜੀ, ਪਲੀਜ਼, ਪਲੀਜ਼, ਪਲੀਜ਼ ਕਰਾ ਦਿਓ। ਭਾਜੀ, ਸਾਈਡ ਕਰ ਦਿਓ ਪਲੀਜ਼। ਸਾਈਡ ਹੋ ਜਾਓ, ਸਾਈਡ।
ਭਾਜੀ, ਸਾਈਡ ਜਾਓ, ਸਾਈਡ।
ਇਸ ਵਕਤ ਪੰਜਾਬ ਗਵਰਨਰ ਗੁਲਾਬ ਚੰਦ ਕਟਾਰੀਆ ਹੋਰੀ ਅੰਤਿਮ ਜਿਹੜੀ ਹੈ ਕਿ ਉਹ ਵਿਦਾਈ ਦਿੰਦੇ ਹੋਏ ਸਰਦਾਰ ਫੌਜਾ ਸਿੰਘ ਨੂੰ।
ਭਾਜੀ, ਸਾਈਡ।
ਚੰਗਾ ਸਮਾਂ ਜਿਹੜਾ ਹੈ ਕਿ ਉਹ ਸਮਾਂ ਬਤੀਤ ਕੀਤਾ ਹੈ। ਪੰਜਾਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਵਕਤ ਸ਼ਰਧਾਂਜਲੀ ਦਿੰਦੇ ਹੋਏ ਸਰਦਾਰ ਫੌਜਾ ਸਿੰਘ ਹੋਰਾਂ ਨੂੰ ਨਮ ਅੱਖਾਂ ਦੇ ਨਾਲ। ਕੈਬਨਿਟ ਵਜ਼ੀਰ ਮੋਹਿੰਦਰ ਭਗਤ ਇਸ ਵਕਤ ਸਰਦਾਰ ਫੌਜਾ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹੋਏ। ਪਵਨ ਟੀਨੂ ਇਸ ਵਕਤ ਤਸਵੀਰ 'ਚ ਦੇਖ ਪਾ ਰਹੇ ਹੋ। ਬਲਕਾਰ ਸਿੰਘ ਜਲੰਧਰ ਦੇ ਕਰਤਾਰਪੁਰ ਹਲਕੇ ਤੋਂ ਐਮਐਲਏ ਇਸ ਵਕਤ ਉਹਨਾਂ ਨੂੰ ਨਮਸਕਾਰ ਕਰਦੇ ਹੋਏ ਮ੍ਰਿਤਕ ਦੇਹ ਨੂੰ। ਤਮਾਮ ਕਈ ਸਿਆਸੀ ਆਗੂ, ਕਿਉਂਕਿ ਇਹੋ ਜਿਹੀ ਸ਼ਖਸੀਅਤ ਸੀ ਫੌਜਾ ਸਿੰਘ ਹੋਰਾਂ ਦੀ, ਕਦੀ ਵੀ ਇਹਨਾਂ ਨੇ ਕਦੀ ਵੀ ਪਾਰਟੀ ਦੇ ਤੌਰ ਤੇ ਕਦੀ ਕੋਈ ਪੱਖਪਾਤ ਨਹੀਂ ਕੀਤਾ। ਪ੍ਰਗਟ ਸਿੰਘ ਇਸ ਵਕਤ ਜਿਹੜੇ ਨੇ ਕਿ ਉਹ ਇੱਥੇ ਮੌਜੂਦ ਨੇ, ਸ਼ਰਧਾਂਜਲੀ ਦੇ ਰਹੇ ਨੇ। ਸੁਖਵਿੰਦਰ ਕੋਟਲੀ, ਲਾਡੀ ਸ਼ੇਰੋਵਾਲੀਆ, ਕਾਂਗਰਸ ਵਿਧਾਇਕ ਸਰਦਾਰ ਡਾਕਟਰ ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ ਇਸ ਵਕਤ ਨਮਨ ਕਰਨ ਪਹੁੰਚੇ ਨੇ। ਕਪੂਰਥਲਾ ਤੋਂ ਐਮਐਲਏ ਸਰਦਾਰ ਰਾਣਾ ਗੁਰਜੀਤ ਸਿੰਘ ਇਸ ਵਕਤ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਜਲੰਧਰ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਅਗਰਵਾਲ ਵਿਸ਼ੇਸ਼ ਤੌਰ ਤੇ ਇਸ ਵਕਤ ਸਰਦਾਰ ਫੌਜਾ ਸਿੰਘ ਅੱਗੇ ਹੋ ਕੇ ਨਤਮਸਤਕ ਹੁੰਦੇ ਹੋਏ। ਆਪਣੇ ਆਪ ਦੇ ਵਿੱਚ ਇਹ ਜਿਹੜੀ ਤਸਵੀਰ ਹੈ, ਬਹੁਤ ਕੁਝ ਬਿਆਨ ਕਰਦੀ ਹੈ। ਡੀਆਈਜੀ ਜਲੰਧਰ ਏ ਨਵੀਨ ਸਿੰਗਲਾ ਕਿ ਇਹੋ ਜਿਹੀ ਸ਼ਖਸੀਅਤ ਸੀ ਸਰਦਾਰ ਫੌਜਾ ਸਿੰਘ, ਐਸਐਸਪੀ ਰਵਿੰਦਰ ਵਿਰਕ ਜਲੰਧਰ, ਕਿ ਹਰੇਕ ਉਹ ਵਿਅਕਤੀ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਗਵਰਨਰ ਹੋਵੇ, ਇੰਨਾ ਨਾਮ ਉਹਨਾਂ ਨੇ ਕਮਾਇਆ ਸੀ ਕਿ ਅੱਜ ਹਰੇਕ ਉਹ ਸ਼ਖਸ ਜੋ ਆਪਣੇ ਆਪ ਦੇ ਵਿੱਚ ਹੀ ਵੀਆਈਪੀ ਹੈ, ਉਹ ਨਤਮਸਤਕ ਉਹਨਾਂ ਅੱਗੇ ਹੋ ਰਿਹਾ।